ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਚਾਹ 'ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਚਾਹ 'ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 'ਚ ਪਾਈ ਇਲਾਇਚੀ, ਸੱਸ ਨੇ ਲੜ ਕੇ ਚੁੱਕ ਲਿਆ ਟੈਚੀ। ਚਾਹ 'ਚ ਪਾਈ ਇਲਾਇਚੀ, ਸੱਸ ਨੇ ਲੜ ਕੇ ਚੁੱਕ ਲਿਆ ਟੈਚੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 ਚਾਹ 'ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ। ਚਾਹ 'ਚ ਪਾਈ ਪੱਤੀ, ਮੇਰੀ ਸੱਸ ਬੜੀ ਕਪੱਤੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 ਚਾਹ 'ਚ ਪਾਈ ਖੰਡ, ਮੇਰੀ ਸੱਸ ਕਰੇ ਪਖੰਡ। ਚਾਹ 'ਚ ਪਾਈ ਖੰਡ, ਮੇਰੀ ਸੱਸ ਕਰੇ ਪਖੰਡ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 ਚਾਹ 'ਚ ਪਾਈ ਚੀਨੀ, ਮੇਰੀ ਸੱਸ ਬੜੀ ਕਮੀਨੀ। ਚਾਹ 'ਚ ਪਾਈ ਚੀਨੀ, ਮੇਰੀ ਸੱਸ ਬੜੀ ਕਮੀਨੀ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 ਚਾਹ 'ਚ ਪਾਇਆ ਦੁੱਧ, ਮੇਰੀ ਸੱਸ ਨੇ ਲਾਇਆ ਮੇਰੇ ਨਾਲ ਯੁੱਧ। ਚਾਹ 'ਚ ਪਾਇਆ ਦੁੱਧ, ਮੇਰੀ ਸੱਸ ਨੇ ਲਾਇਆ ਮੇਰੇ ਨਾਲ ਯੁੱਧ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। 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 ਤੁਸੀਂ।